ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। YouTube channel Malkeet Kachura. ਅੱਜ ਮੈਂ ਪਿੰਡ ਮੀਨਿਆਂ ਵਾਲੇ 'ਚੋਂ ਖੜ੍ਹਾ ਹਾਂ, ਜੋ ਕਿ ਜਲਾਲਾਬਾਦ ਏਰੀਏ 'ਚ ਪਿੰਡ ਆਉਂਦਾ ਹੈ। ਇੱਥੇ ਦੀ ਨਹਿਰ ਕਾਫੀ ਮਸ਼ਹੂਰ ਹੈ, ਵੱਡੀ ਨਹਿਰ ਹੈ। ਦੇਖੋ, ਤੁਹਾਨੂੰ ਹੁਣ ਪਾਣੀ ਦਿਖਾਵਾਂਗੇ, ਪਾਣੀ ਕਿੱਦਾਂ ਰੋੜ੍ਹਦਾ ਪਾਣੀ ਵਗ ਰਿਹਾ ਹੈ। ਤੇ ਹਰ ਇੱਕ ਨੂੰ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਨਹਿਰ ਵਿੱਚ ਕੋਈ ਅਣਜਾਣ ਵਿਅਕਤੀ ਨਾ ਨਹਾਵੇ, ਤਾਂ ਬਹੁਤ ਹੀ ਉਸ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਆਹ ਦੇਖੋ, ਨਹਿਰ 'ਚ ਪਾਣੀ ਕਾਫੀ ਵਗ ਰਿਹਾ ਹੈ। ਪੁਲ ਦੇ ਥੱਲੋਂ ਦੀ ਟੱਪ ਰਿਹਾ ਹੈ, ਕਾਫੀ ਲੋਡ ਦਾ ਪਾਣੀ ਹੈ। ਇੱਧਰ ਕਈ ਵੀਰ ਨਹਾ ਰਹੇ ਹਨ, ਨੌਜਵਾਨ ਲੜਕੇ, ਪਰ ਇਹ ਪਾਣੀ 'ਚ ਤੈਰ ਤੁਰ ਲੈਂਦੇ ਹਨ। ਦੇਖੋ ਕਿੰਨਾ ਰੋੜ੍ਹਦਾ ਪਾਣੀ ਵਗ ਰਿਹਾ ਹੈ। ਉਹਦਾ ਤੁਹਾਨੂੰ ਅਗਲਾ ਪਾਸਾ ਵੀ ਦਿਖਾਉਂਦੇ ਹਾਂ। ਇੱਧਰ ਦੇਖੋ, ਪੁਲ ਦੇ ਥੱਲੋਂ ਕਿੱਡਾ ਪਾਣੀ ਰੋੜ੍ਹਦਾ ਜਾ ਰਿਹਾ ਸਾ। ਦੇਖੋ ਕਿੱਡਾ ਰੋੜ੍ਹਦਾ ਪਾਣੀ ਹੈ। ਦੇਖੋ, ਪੂਰੇ ਹੀ ਛੱਲੇ ਵਗ ਰਹੇ ਨੇ ਪਾਣੀ ਦੇ। ਕਾਫੀ ਲੱਗਦਾ ਨਹਿਰ ਦਾ ਪਾਣੀ ਚੜ੍ਹਿਆ ਹੋਇਆ ਹੈ। ਖੜ ਖੜ ਦੀ ਆਵਾਜ਼ ਆ ਰਹੀ ਹੈ। ਉਹ ਦੇਖੋ, ਵੀਰ ਨਹਾ ਰਹੇ ਨੇ ਨਹਿਰ 'ਚ, ਪਰ ਇਹ ਉਹਨਾਂ ਨੂੰ ਤੈਰਨ ਦਾ ਵੱਲ ਆਉਂਦਾ ਹੈ। ਮੇਰੀ ਇਹੀ ਬੇਨਤੀ ਹੈ ਕਿ ਅਣਜਾਣ ਵਿਅਕਤੀ ਨਹਿਰ 'ਚ ਨਾ ਨਹਾਵੇ, ਤਾਂ ਨਹੀਂ ਤਾਂ ਉਸ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਇਹ ਨਹਿਰ ਮੀਨਿਆਂ ਵਾਲੀ ਨਹਿਰ ਹੈ। ਕਾਫੀ ਪਾਣੀ ਵੱਧ ਚੜ੍ਹਾਅ ਨਹਿਰ 'ਚ ਪਾਣੀ ਚੜ੍ਹਿਆ ਹੈ। ਕਿੱਡਾ ਰੋੜ੍ਹਦਾ ਪਾਣੀ ਵਗ ਰਿਹਾ ਹੈ।